ਟ੍ਰੈਫਿਕ ਪੁਲਿਸ ਤਰਨਤਾਰਨ ਵੱਲੋਂ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮੌਕੇ ਟ੍ਰੈਫਿਕ ਇੰਚਾਰਜ ਬਿਕਰਮ ਸਿੰਘ ਨੇ Fastway ਦੀ ਨਿਊਜ਼ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਟ੍ਰਿਪਲ ਰਾਈਡਿੰਗ, ਬਗੈਰ ਨੰਬਰ ਪਲੇਟ ਅਤੇ ਕਾਗਜ਼ਾਂ ਤੋਂ ਬਗੈਰ ਵਾਹਨ ਚਲਾਉਣ ਵਾਲਿਆਂ ਖਿਲਾਫ ਚਲਾਨ ਕੱਟੇ ਜਾ ਰਹੇ ਹਨ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਵਾਹਨ ਚਲਾਉਣ ਸਮੇਂ ਟ੍ਰੈਫਿਕ ਕਾਨੂੰਨਾਂ ਦੀ ਪਾਲਣਾ ਕਰਕੇ ਹੀ ਵਾਹਨ ਚਲਾਏ ਜਾਣ।
ਮਾਨਯੋਗ ਐਸਐਸਪੀ ਸਾਹਿਬ ਬਹਾਦਰ ਸ਼੍ਰੀ ਅਭਿਮਨਿਊ ਰਾਣਾ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਅਸੀਂ ਮਹਾਰਾਜਾ ਰਣਜੀਤ ਸਿੰਘ ਸਕੂਲ ਲਾਗੇ ਜਿਹੜਾ ਵਾ ਨਾਕਾ ਲਾਇਆ। ਮੇਰਾ ਨਾਮ ਏਐਸਆਈ ਬਿਕਰਮਜੀਤ ਸਿੰਘ। ਅਸੀਂ ਜਿਹੜੇ ਆ ਮੋਟਰਸਾਈਕਲ ਜਿਹੜੇ ਬਿਨਾਂ ਨੰਬਰ ਟ੍ਰਿਪਲ ਰਾਈਡਿੰਗ ਆ ਰਹੇ, ਉਹਨਾਂ ਚੈੱਕ ਕਰ ਰਹੇ ਹਾਂ। ਲਗਾਤਾਰ ਡੇਲੀ ਚਲਾਨ ਕੱਟੇ ਜਾ ਰਹੇ ਆ। ਰੌਂਗ ਪਾਰਕ ਗੱਡੀਆਂ ਜਿਹੜੀਆਂ ਲੱਗਦੀਆਂ, ਉਹਨਾਂ ਦੇ ਕੱਟੇ ਜਾ ਰਹੇ ਆ। ਬਾਕੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਕਰਕੇ ਜਗ੍ਹਾ ਬਦਲ ਬਦਲ ਕੇ ਜਿਹੜੇ ਨਾਕੇ ਲਾ ਕੇ ਚੈੱਕ ਕੀਤੇ ਜਾ ਰਹੇ। ਅਪੀਲ ਕਰਨੀ ਚਾਹੁੰਦੇ ਹਾਂ ਕਿ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਡਾਕੂਮੈਂਟ ਆ, ਉਹ ਪੂਰੇ ਰੱਖਣ। ਮੋਟਰਸਾਈਕਲ ਜੇਕਰ ਨੰਬਰ ਪਲੇਟ ਨਾ ਹੋਊਗੀ ਤੇ ਉਹ ਤੇ ਫਿਰ ਸਿੱਧਾ ਸ਼ੱਕ ਜਾਂਦਾ ਦੋ ਨੰਬਰ ਕੰਮ ਕਰਨ ਵਾਲੇ ਤੇ। ਇਸ ਕਰਕੇ ਨੰਬਰ ਪਲੇਟਾਂ ਜਿਹੜੀਆਂ ਸਰਕਾਰੀ ਜਿਹੜੀਆਂ ਲੱਗਦੀਆਂ, ਉਹ ਲਵਾਉਣ, ਤਿੰਨ ਸਵਾਰੀਆਂ ਨਾ ਕਰਨ, ਅੰਡਰਏਜ ਬੱਚੇ ਜਿਹੜੇ ਆ ਵਹੀਕਲ ਨਾ ਚਲਾਉਣ।
ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਦੇ ਜੋ ਚਲਾਨ ਕੱਟੇ ਜਾ ਰਹੇ ਹਨ, ਜੋ ਕਿ ਟ੍ਰਿਪਲ ਸਵਾਰੀ ਤੇ ਲੋਕ ਜਾਂਦੇ ਹਨ, ਇਸੇ ਤਰ੍ਹਾਂ ਹੀ ਜਿਨ੍ਹਾਂ ਦੇ ਕਾਗਜ਼ ਨਹੀਂ ਹਨ, ਪੋਲੂਸ਼ਨ ਸਰਟੀਫਿਕੇਟ ਨਹੀਂ ਹਨ ਔਰ ਕੋਈ ਵੀ ਚੀਜ਼ ਉਹਨਾਂ ਦੇ ਕੋਲ ਨਹੀਂ ਹੁੰਦੀ, ਉਹ ਵਹੀਕਲ ਲੈ ਕੇ ਸੜਕਾਂ ਤੇ ਆ ਜਾਂਦੇ ਹਨ। ਉਸ ਨੂੰ ਤੁਰੰਤ ਬੰਦ ਕਰਨ ਲਈ ਜੋ ਹੈ ਟ੍ਰੈਫਿਕ ਵਿਭਾਗ ਬੜਾ ਚੁਸਤ ਹੋਇਆ ਹੈ ਔਰ ਉਹਨਾਂ ਨੇ ਦੱਸਿਆ ਕਿ ਅਸੀਂ ਬੜੇ ਚਲਾਨ ਕੱਟੇ ਹੈ ਔਰ ਕਈਆਂ ਨੂੰ ਵਾਰਨਿੰਗ ਵੀ ਦਿੱਤੀ ਹੈ। ਤਰਨਤਾਰਨ ਤੋਂ ਗੁਰਿੰਦਰ ਸਿੰਘ ਟਿੰਕੂ, Fastway ਨਿਊਜ਼, ਤਰਨਤਾਰਨ।